ਵਾਤਾਵਰਣ ਦੀ ਸ਼ੁੱਧਤਾ ਅਤੇ ਆਕਸੀਜਨ ਦੀ ਕਮੀ ਨੂੰ ਪੂਰਾ ਕਰਨ ਲਈ ਗ੍ਰੀਨ ਟ੍ਰਿਬਿਊਨਲ ਵੱਲੋਂ ਰੁੱਖਾਂ ਦੀ ਕਟਾਈ ਤੇ ਰੋਕ ਲਗਾਈ ਗਈ ਹੈ, ਪਰ ਇਸ ਦੇ ਬਾਵਜੂਦ ਵੀ ਕਈ ਅਜਿਹੇ ਸ਼ਰਾਰਤੀ ਅਨਸਰ ਨੇ ਜੋ ਕਿਸੇ ਨਾ ਕਿਸੇ ਚੀਜ਼ ਦਾ ਸਹਾਰਾ ਲੈ ਕੇ ਰੁੱਖਾਂ ਦੀ ਕਟਾਈ ਨੂੰ ਕਦੇ ਵੀ ਗੁਰੇਜ਼ ਨਹੀਂ ਕਰਦੇ। ਅਜਿਹਾ ਹੀ ਮਾਮਲਾ ਸ੍ਰੀ Muktsar ਸਾਹਿਬ ਤੋਂ ਸਾਹਮਣੇ ਆਇਆ ਹੈ, ਜਿੱਥੇ ਲੱਗੇ ਇੱਕ ਪੁਰਾਣੇ ਬੋਹੜ ਨੂੰ ਜਦੋਂ ਕੱਟਣ ਦੀ ਕੋਸ਼ਿਸ਼ ਕੀਤੀ ਗਈ ਤਾਂ ਸ਼ਹਿਰ ਵਾਸੀਆਂ ਵੱਲੋਂ ਇਸ ਤੇ ਵਿਰੋਧ ਕੀਤਾ ਗਿਆ।
ਹਾਂ, ਅੱਜ ਮੈਨੂੰ ਸੁਬਾਹ ਸੁਬਾਹ ਇੱਕ ਕਿਸੇ ਵਾਤਾਵਰਨ ਪ੍ਰੇਮੀ ਦਾ ਫੋਨ ਆਇਆ ਸੀਗਾ ਕਿ Muktsar ਦੇ ਵਿੱਚ ਇੱਕ ਬੋਹੜ ਦਾ ਦਰਖਤ ਪੱਟ ਰਹੇ ਆ। ਅਤੇ ਵੈਸੇ ਮੇਰੀ ਸਾਰੇ Muktsar ਵਾਸੀਆਂ ਨੂੰ ਜਾਂ ਸਾਰੇ ਵਾਤਾਵਰਨ ਪ੍ਰੇਮੀਆਂ ਨੂੰ ਇਹ ਅਪੀਲ ਹੈ ਕਿ ਆਹ ਹੈਰੀਟੇਜ ਦਰਖਤ ਨੇ ਬੋਹੜ, ਪਿੱਪਲ, ਸਾਨੂੰ ਮਸਾਂ ਹੀ ਮਿਲਦੇ ਆ, 20-20, 30-30 ਸਾਲ ਦੇ ਇਹਨਾਂ ਦੇ ਜਿਹੜੇ ਉਮਰ ਹੁੰਦੀ ਹੈ। ਇਹਨਾਂ ਨੂੰ ਪੱਟਣਾ ਤਾਂ ਮੈਂ ਸਮਝਦਾ ਇੱਕ ਸਾਡੇ ਵਾਸਤੇ ਤਾਂ ਗੁਨਾਹ ਹੀ ਹੈ। ਪਰ ਮੇਰੀ ਸਾਰੇ ਇੱਥੋਂ ਦੇ ਲੋਕਾਂ ਨੂੰ ਅਪੀਲ ਹੈ ਜੇ ਉਹ ਮੈਕਸੀਮਮ ਬਚਾ ਸਕਦੇ ਆ ਬੋਹੜ ਪਿੱਪਲ ਦੇ ਦਰਖਤਾਂ ਨੂੰ, ਖਾਸ ਕਰਕੇ Muktsar ਸ਼ਹਿਰ ਦੇ ਵਿੱਚ, ਜਿਹੜਾ ਕਿ ਕੋਵਿਡ ਦੇ ਵਿੱਚ ਇਸ ਦੌਰਾਨ ਅਸੀਂ ਵੇਖਿਆ ਕਿ ਆਕਸੀਜਨ ਦੀ ਬੜੀ ਕਮੀ ਰਹੀ ਹੈ ਅਤੇ ਸਭ ਤੋਂ ਜ਼ਿਆਦਾ ਆਕਸੀਜਨ ਦਾ ਸੋਰਸਸ ਨੇ। ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਬੋਹੜ ਪਿੱਪਲ ਦੇ ਦਰਖਤਾਂ ਨੂੰ ਵੱਧ ਤੋਂ ਵੱਧ ਬਚਾਇਆ ਜਾਵੇ। ਜੇ ਕਿਸੇ ਨੇ ਬਿਲਡਿੰਗ ਜਾਂ ਕੋਈ ਹੋਰ ਇਨਫਰਾਸਟਰਕਚਰ ਬਣਾਉਣਾ ਹੈ, ਉਹਨੂੰ ਮਾੜਾ ਉਹ ਉਸ ਤੋਂ ਪਾਸੇ ਕਰਕੇ ਬਣਾ ਲਿਆ ਜਾਵੇ ਤਾਂ ਕਿ ਵਾਤਾਵਰਨ ਦਾ ਇੱਥੇ ਸਾਂਭ ਸੰਭਾਲ ਹੋ ਸਕੇ। ਮੇਰੀ ਸਾਰੇ ਇੱਥੋਂ ਦੀ ਦੂਹਰੀ ਵਾਰ ਫਿਰ ਬੇਨਤੀ ਹੈ। ਇੱਕ ਮੇਰੀ ਬੇਨਤੀ ਇੱਥੇ ਆ ਵੀ ਹੈ, ਖਾਸ ਕਰਕੇ ਮੈਂ ਇਸ ਕਿਉਂਕਿ ਆਹ ਜਿਹੜੇ ਦਰਖਤ ਨੇ, ਆਹ ਪੂਜਣਯੋਗ ਦਰਖਤ ਨੇ, ਤਾਂ ਲੋਕ ਆਮ ਤਾਂ ਇਹਨਾਂ ਨੂੰ ਜ਼ਿਆਦਾ ਇਹਨਾਂ ਨੂੰ ਪਾਪ ਹੀ ਸਮਝਦੇ ਆ ਵੱਢਣ ਵਾਸਤੇ, ਪਰ ਇੱਥੇ ਕਈ ਸੰਸਥਾਵਾਂ ਨੂੰ ਲੋਕ ਕਹਿ ਦਿੰਦੇ ਆ ਵੀ ਤੁਸੀਂ ਪੱਟ ਕੇ ਲੈ ਜਾਓ। ਪਰ ਮੈਂ ਉਹਨਾਂ ਸੰਸਥਾਵਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਹਨਾਂ ਨੂੰ ਪੱਟਣ ਤੋਂ ਗੁਰੇਜ਼ ਕੀਤਾ ਜਾਵੇ ਤਾਂ ਕਿ ਵਾਤਾਵਰਨ ਨੂੰ ਵਧੀਆ ਹਰਾ ਭਰਾ ਔਰ Muktsar ਦਾ ਵਾਤਾਵਰਨ ਸ਼ੁੱਧ ਬਣ ਸਕੇ।
ਇਹ ਉੱਥੋਂ ਹੈਗੇ ਆ, ਪਟਿਆਲੇ ਤੋਂ ਹੈ।
ਤੁਹਾਡਾ ਕੀ ਸੰਬੰਧ ਹੈ ਜੀ? ਤੁਹਾਨੂੰ ਕਾਰ ਸੇਵਾ ਵਾਲਿਆਂ ਨੇ ਮੌਕੇ ਤੇ ਬੁਲਾਇਆ ਫੋਨ ਕਰਕੇ।
ਨਹੀਂ ਨਹੀਂ, ਇਹ ਤਾਂ ਅਸੀਂ ਆਪਦੇ ਪਲਾਟ ਦੀ ਸਫਾਈ ਕਰਾਉਣ ਵਾਸਤੇ ਉਹਨਾਂ ਨੂੰ ਕਿਹਾ ਸੀ ਵੀ ਚਲੋ
ਇਹ ਸਾਰੇ ਦਰਖਤ ਵੱਢਣ ਦੀ ਪਰਮਿਸ਼ਨ ਕਿੱਥੋਂ ਲਈ ਸੀ?
ਦਰਖਤ ਹੁਣ ਸਾਡੀ ਥਾਂ ਦੇ ਵਿੱਚ ਹੈ, ਇਸ ਕਰਕੇ ਅਸੀਂ ਆਖਿਆ ਵੀ ਚਲੋ ਵੱਢ ਹੀ ਸਕਦੇ ਹਾਂ ਜੀ।
ਇਹ ਸਰ ਤੁਸੀਂ ਕਿਹਨੂੰ ਅੱਗੇ ਲਾਇਆ ਇਹਨੂੰ ਵੱਢਣ ਵਾਸਤੇ, ਕਿਹਨੂੰ ਕਿਹਾ ਸੀ?
ਅਸੀਂ ਗੁਰਦੁਆਰੇ ਜਿਹੜੇ ਕਾਰ ਸੇਵਾ ਵਾਲੇ ਬਾਬੇ ਹੈ।
ਦੇਖੋ, ਜਿਹੜੀ green tribunal ਦੀਆਂ ਹਦਾਇਤਾਂ ਵੀ ਤੁਸੀਂ ਕਿਸੇ ਵੀ ਜਿਹੜੀ ਜਗ੍ਹਾ ਤੋਂ ਜਿਹੜੇ ਇਸ ਤਰ੍ਹਾਂ ਦੇ ਵੱਡੇ ਹਰੇ ਦਰਖਤ ਉਹ ਨਹੀਂ ਕੱਟ ਸਕਦੇ।
ਖਾਸ ਕਰਕੇ ਵਿਰਾਸਤੀ ਦਰਖਤ ਜਿਹੜੇ ਪੁਰਾਣੇ ਆ।
ਚਲੋ ਸਾਨੂੰ ਨਹੀਂ ਪਤਾ ਸੀਗਾ, ਕੋਈ ਗੱਲ ਨਹੀਂ, ਤੁਸੀਂ ਦੱਸਤਾ।
ਸਰ ਫਿਰ ਤੁਸੀਂ ਇਹਨੂੰ ਵਢਾਉਣ ਵਾਸਤੇ ਕਾਰ ਸੇਵਾ ਵਾਲਿਆਂ ਕੋਲ ਹੀ ਕਿਉਂ ਗਏ, ਕਿਸੇ ਲੇਬਰ ਕੋਲ ਕਿਉਂ ਨਹੀਂ ਗਏ ਜੇ ਤੁਹਾਨੂੰ ਨਹੀਂ ਪਤਾ ਸੀ ਤਾਂ?
ਅਸੀਂ ਆਖਿਆ ਚੱਲ ਕਿਸੇ ਨੂੰ ਦੇਣ ਨਾਲੋਂ ਉੱਥੇ ਲੰਗਰ 'ਚ ਲੱਕੜ ਹੈਗੀ ਆ, ਲੱਕੜ ਬਾਲਣ ਉੱਥੇ ਆਪਦਾ
ਸਰ ਲੰਗਰ ਤਾਂ ਗੈਸ ਤੇ ਚੱਲਦੇ ਅੱਜ ਕੱਲ੍ਹ, ਗੈਸ ਤੇ ਚੱਲਦੇ।
ਹਾਂਜੀ, ਗੈਸ 'ਤੇ ਕਿਉਂ ਚੱਲਦੇ ਆ? ਬਾਬਿਆਂ ਦੇ ਬਹੁਤ ਆਰੇ ਲੱਗੇ ਹੋਏ ਅੰਦਰ।
ਦੇਖੋ ਵੀਰ ਜੀ, ਵੀ ਜੋ ਕਰੋਨਾ ਕਾਲ ਦੌਰਾਨ ਇਹ 'ਚ ਕੋਈ ਸ਼ੱਕ ਨਹੀਂ ਗਾ, ਕਿਉਂਕਿ ਮੇਰਾ ਜਿਹੜਾ ਪਰਸਨਲ ਐਕਸਪੀਰੀਅੰਸ ਹੈ ਵੀ ਕਮਰੇ ਦੇ ਵਿੱਚ ਜਦੋਂ ਅਸੀਂ ਬੈਠੇ ਸੀਗੇ, ਕਿਉਂਕਿ ਸਾਡੇ ਵੀ ਘਰ ਦੇ ਵਿੱਚ ਕਈ ਪੇਸ਼ੈਂਟਾਂ ਨੂੰ ਕਰੋਨਾ ਹੋਇਆ ਸੀਗਾ, ਜਦੋਂ ਅਸੀਂ ਰੂਮ ਦੇ ਵਿੱਚ ਬੈਠੇ ਸੀ ਉਦੋਂ ਆਕਸੀਜਨ ਲੈਵਲ 85 ਸੀ। ਜਦੋਂ ਬਾਹਰ ਅਸੀਂ ਦਰਖਤਾਂ ਥੱਲੇ ਉਹੀ ਪੇਸ਼ੈਂਟ ਨੂੰ ਘੰਟਾ ਬਹਾਇਆ ਜਾਂ ਡੇਢ ਘੰਟਾ ਬਿਠਾਇਆ ਤਾਂ ਉਹ ਆਕਸੀਜਨ ਲੈਵਲ 90 'ਤੇ ਪਹੁੰਚ ਚੁੱਕਿਆ ਸੀਗਾ। ਦਰਖਤਾਂ ਦੀ ਬਹੁਤ ਮਹੱਤਤਾ ਹੈ ਅਤੇ ਜਿਹੜੇ ਪੁਰਾਣੇ ਦਰਖਤ ਆਪਾਂ ਉਹਨਾਂ ਨੂੰ ਪ੍ਰੋਟੈਕਟ ਕਰਕੇ ਰੱਖੀਏ ਪੂਰੀ ਤਰ੍ਹਾਂ, ਇਹੀ ਸਾਡੀ ਮੇਰੀ ਤਾਂ।
ਸਰ, ਜਿਹੜੇ ਲੋਕ ਕੱਟਦੇ ਆ ਉਹਨਾਂ ਦੇ ਖਿਲਾਫ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਜਾਂ ਚੁੱਪ ਹੀ ਰਹਿਣਾ ਚਾਹੀਦਾ?
ਦੇਖੋ, ਇਹਦੇ ਬਾਰੇ ਇੱਕ ਪਾਲਿਸੀ, ਪੂਰੀ ਵਾਈਡ ਪਾਲਿਸੀ ਹੋਣੀ ਚਾਹੀਦੀ ਹੈ ਬਈ ਜੇ ਕਿਸੇ ਬੰਦੇ ਘਰੇ ਦਰਖਤ ਲੱਗਿਆ, ਉਹਨੂੰ ਕਿਸੇ ਨਾ ਕਿਸੇ ਟਾਈਪ ਦਾ ਰਿਲੈਕਸੇਸ਼ਨ ਦੇ ਦੇਣ, ਜਿਵੇਂ ਹਾਊਸ ਟੈਕਸ ਦੇ ਵਿੱਚ ਰਿਲੈਕਸੇਸ਼ਨ ਦੇ ਦੇਣ ਜਾਂ ਇਸ ਤਰ੍ਹਾਂ ਕੋਈ ਨਾ ਕੋਈ ਉਹਨਾਂ ਨੂੰ ਉਤਸ਼ਾਹਿਤ ਕਰਨ ਵੀ ਦਰਖਤ ਲੋਕ ਜ਼ਿਆਦਾ ਤੋਂ ਜ਼ਿਆਦਾ ਲਾਉਣ। ਜਿਵੇਂ ਲਾਈਕ ਆਸਟ੍ਰੇਲੀਆ ਜਾਂ ਕੈਨੇਡਾ, ਉਹਨਾਂ ਦੇ ਵਿੱਚ ਕੀ ਹੈ, ਉਹਨਾਂ ਨੂੰ ਮਤਲਬ ਜਿਹੜੇ ਪਾਸੇ ਸੂਰਜ ਛਿਪਦਾ ਉਸ ਪਾਸੇ ਦਰਖਤ ਸਭ ਤੋਂ ਜ਼ਿਆਦਾ ਹੁੰਦੇ ਆ ਅਤੇ ਉਹ ਇਹ ਉਸ ਦਾ ਉਹਨਾਂ ਨੂੰ ਰਿਲੈਕਸੇਸ਼ਨ ਕਰਦੇ ਵੱਖ ਵੱਖ ਟੈਕਸਾਂ ਦੇ ਵਿੱਚ। ਅਤੇ ਬਸ ਮੇਰਾ ਤਾਂ ਇਹੀ ਕਹਿਣਾ ਵੀ ਸਰਕਾਰ ਨੂੰ ਉਤਸ਼ਾਹਿਤ ਵੀ ਕਰਨਾ ਚਾਹੀਦਾ ਮਾਂ ਬਾਪ ਬਣ ਕੇ ਵੀ ਜਿਹਨਾਂ ਦੇ ਦਰਖਤ ਲੱਗੇ ਆ ਉਹਨਾਂ ਨੂੰ ਕਿਸੇ ਨਾ ਕਿਸੇ ਵੇ ਨਾਲ, ਜਿਵੇਂ ਕਾਰਬਨ ਕ੍ਰੈਡਿਟ ਹੈ, ਬਾਹਰਲੇ ਮੁਲਕਾਂ 'ਚ ਕਾਰਬਨ ਕ੍ਰੈਡਿਟ ਹੈ। ਕਾਰਬਨ ਕ੍ਰੈਡਿਟ ਦਾ ਮਤਲਬ ਹੈ ਜਿਹੜੀ ਇੰਡਸਟਰੀ ਕਾਰਬਨ ਡਾਈਆਕਸਾਈਡ ਬਹੁਤ ਜ਼ਿਆਦਾ ਪ੍ਰੋਡਿਊਸ ਕਰਦੀ ਹੈ, ਉਹਨੂੰ ਰਿਡਿਊਸ ਕਰਨ ਵਾਸਤੇ ਆਪਾਂ ਕੀ ਕਰਦੇ ਹਾਂ ਵੀ।
ਕੀ
ਦਰੱਖਤਾਂ ਦਾ ਤਾਂ ਵੇਖੋ ਜੀ, ਜਿਹੜਾ ਇਹ ਬੋਹੜ ਹੈ, ਇਹ ਬਹੁਤ ਵੱਡੀ ਆਕਸੀਜਨ ਦਿੰਦਾ ਜੀ ਅਤੇ ਬੜੇ ਬੰਦਿਆਂ ਨੂੰ ਇਹਦਾ ਫਾਇਦਾ ਜੀ। ਦਰੱਖਤ ਤਾਂ ਖੈਰ ਕੱਟਣਾ ਨਹੀਂ ਚਾਹੀਦਾ ਜੀ।
ਬਿਲਕੁਲ ਵੀ ਨਹੀਂ ਜੀ। ਜਿਵੇਂ ਆਪਾਂ ਸਮਾਜ ਦੇ ਵਿੱਚ ਰਹਿ ਰਹੇ ਹਾਂ, ਆਪਾਂ ਨੂੰ ਪਤਾ ਹੀ ਹੈ ਕਰੋਨਾ ਦੇ ਵਿੱਚ ਆਪਾਂ ਨੂੰ ਆਕਸੀਜਨ ਵੀ ਮੁੱਲ ਲੈਣੀ ਪੈ ਰਹੀ ਹੈ ਅਤੇ ਸਿਰਫ ਇਨਵਾਇਰਮੈਂਟ ਦੇ ਵਿੱਚ ਇੱਕ ਪੇੜ ਹੀ ਐਸਾ ਜ਼ਰੀਆ ਜਿਹਦੇ ਥਰੂ ਸਾਨੂੰ ਆਕਸੀਜਨ ਫਰੀ ਮਿਲਦੀ ਹੈ ਅਤੇ ਸਾਡੇ ਇਨਵਾਇਰਮੈਂਟ ਨੂੰ ਵੀ ਸਾਫ਼ ਰੱਖਦੀ ਹੈ। ਵੈਸੇ ਵੀ ਜਿੰਨੇ ਵੀ ਅਸੀਂ ਪ੍ਰਿੰਸੀਪਲ ਯੂਨੀਅਨ ਦੇ ਮੈਂਬਰਸ ਹਾਂ ਅਤੇ ਮੈਂ ਵੀ ਰਾਸਾ ਬਾਡੀ ਦੇ ਨਾਲ ਸੰਬੰਧ ਰੱਖਦਾ, ਸੋ ਅਸੀਂ ਤਾਂ ਬੱਚਿਆਂ ਨੂੰ ਵੀ ਇਹੀ ਸਿਖਾਉਂਦੇ ਆ ਔਰ ਸਾਡੇ ਲਈ ਵੀ ਇਹੀ ਹੈ ਵੀ ਸਾਨੂੰ ਪੇੜ ਲਗਾਉਣੇ ਚਾਹੀਦੇ ਨੇ, ਵੱਢਣ ਦਾ ਤਾਂ ਸਵਾਲ ਹੀ ਨਹੀਂ ਉੱਠਦਾ ਜੀ।
ਸਰ, ਜੋ ਇਹ ਵੱਢਦੇ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ?
ਨੋ ਡਾਊਟ ਸਰ, ਐਕਸ਼ਨ ਜਿੰਨੀ ਦੇਰ ਤਾਈਂ ਗੌਰਮੈਂਟ ਕੋਈ ਐਕਸ਼ਨ ਨਹੀਂ ਲਏਗੀ, ਵਾਤਾਵਰਨ ਦਾ ਇਸ ਤਰ੍ਹਾਂ ਹੀ ਨੁਕਸਾਨ ਹੁੰਦਾ ਰਹੇਗਾ ਔਰ ਇਹਦਾ ਫਿਜ਼ੀਕਲੀ ਨੁਕਸਾਨ ਆਪਾਂ ਨੂੰ ਹੋਣਾ ਹੀ ਹੋਣਾ ਹੈ।
SMZ Punjab ਦੇ ਲਈ ਸ੍ਰੀ Muktsar ਸਾਹਿਬ ਤੋਂ ਅਨਮੋਲ ਸਿੰਘ ਦੀ report।
For latest updates, like and follow our Facebook page SMZ News and don't forget to subscribe our YouTube channel and press the bell icon.